Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਹੁਣ ਤੱਕ ਦੀ ਵੱਡੀ ਖਬਰ ਜਿਹੜੀ ਤੁਹਾਡੇ ਵਾਸਤੇ ਲੈ ਕੇ ਆਇਆ, ਪ੍ਰਾਈਵੇਟ ਜਿਹੜੀਆਂ ਕਿ ਲਗਜ਼ਰੀ ਬੱਸਾਂ ਨੇ, ਇਹਨਾਂ ਦੇ ਖੰਭ ਕੁਤਰਨ ਦੀ ਜਿਹੜੀ ਕਿ ਤਿਆਰੀ ਕੀਤੀ ਜਾ ਰਹੀ ਹੈ Captain Amarinder Singh ਸਰਕਾਰ ਵੱਲੋਂ, ਇਹ ਖਬਰ ਵੱਡੀ ਪ੍ਰਕਾਸ਼ਿਤ ਹੋਈ ਹੈ। ਸੋ ਪ੍ਰਾਈਵੇਟ ਟਰਾਂਸਪੋਰਟਰਾਂ ਦੀਆਂ ਜਿਹੜੀਆਂ ਕਿ ਲਗਜ਼ਰੀ ਬੱਸਾਂ ਨੇ, ਇਹਨਾਂ ਨੂੰ ਟੱਕਰ ਦੇਣ ਲਈ ਸਰਕਾਰ ਵੱਲੋਂ ਪੰਜਾਹ ਲਗਜ਼ਰੀ ਲਗਜ਼ਰੀ ਬੱਸਾਂ ਜਿਹੜੀਆਂ ਕਿ ਉਹ ਬਾਜ਼ਾਰ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ। ਸਰਕਾਰ ਨੇ ਪੂਰੀ ਮਨ ਬਣਾ ਲਿਆ। ਟਰਾਂਸਪੋਰਟ ਵਿਭਾਗ ਦੇ ਸੀਨੀਅਰ ਅਧਿਕਾਰੀ ਨੇ ਦੱਸਿਆ ਕਿ Punjab ਵਿੱਚ Punjab ਦੇ ਵਿੱਚ ਜਿਹੜੇ ਕਿ ਇਹ ਲਗਜ਼ਰੀ ਬੱਸਾਂ ਬਾਦਲ ਪਰਿਵਾਰ ਦੀਆਂ ਹਨ। ਸੋ ਇਹਨਾਂ ਬੱਸਾਂ ਦਾ ਕਾਫੀ ਰੁਝਾਨ ਹੈ Punjab ਦੇ ਲੋਕਾਂ ਦੇ ਵਿੱਚ। ਗਰਮੀ ਨੂੰ ਦੇਖਦੇ ਹੋਏ ਸਾਰੇ ਲੋਕ ਹੀ ਏਸੀ ਬੱਸਾਂ ਵੱਲ ਭੱਜਦੇ ਨੇ। ਸੋ ਉਹਨਾਂ ਨੇ ਕਿਹਾ ਕਿ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸਾਰਾ ਕੀ ਤਿਆਰੀ ਕੀਤੀ ਜਾ ਰਹੀ ਹੈ। ਸਰਕਾਰੀ ਅਧਿਕਾਰੀ ਮੁਤਾਬਕ Punjab ਦੀਆਂ ਸੜਕਾਂ ਦੇ ਉੱਪਰ ਜਲਦ ਛੇ ਸੌ ਨਵੀਆਂ ਬੱਸਾਂ ਆਉਣ ਦੀ ਤਿਆਰੀ ਕੀਤੀ ਜਾ ਚੁੱਕੀ ਹੈ, ਜਿਨ੍ਹਾਂ ਵਿੱਚੋਂ ਪੰਜਾਹ ਦੇ ਕਰੀਬ ਜਿਹੜੀਆਂ ਕਿ ਲਗਜ਼ਰੀ ਬੱਸਾਂ ਹੋਣਗੀਆਂ ਤੇ ਇਹ ਬੱਸਾਂ ਦਿੱਲੀ ਸਮੇਤ ਹੋਰ ਕਈ ਅਹਿਮ ਰੂਟਾਂ ਤੇ ਚੱਲਣਗੀਆਂ। ਸੋ Punjab ਦੇ ਲੋਕਾਂ ਲਈ ਕਾਫੀ ਇਹ ਰਾਹਤ ਭਰੀ ਖਬਰ ਹੈ ਜੀ। ਏਸੀ ਤੇ ਲਗਜ਼ਰੀ ਬੱਸਾਂ ਜਿਹੜੀਆਂ ਕਿ ਹੁਣ Punjab ਦੇ ਵਿੱਚ Punjab ਦੀਆਂ ਰੋਡਵੇਜ਼ ਦੀਆਂ ਬੱਸਾਂ ਦੇ ਰੂਪ ਦੇ ਵਿੱਚ ਤੁਹਾਨੂੰ ਸਰਵਿਸ ਆਪਣੀ ਮੁਹੱਈਆ ਕਰਵਾਉਣਗੀਆਂ ਤੇ ਇਹਨਾਂ ਦਾ ਕਿਰਾਇਆ ਪ੍ਰਾਈਵੇਟ ਬੱਸਾਂ ਨਾਲੋਂ ਬੇਹੱਦ ਘੱਟ ਹੋਵੇਗਾ। ਸੋ ਇਹ ਇੱਕ ਵੱਡੀ ਵਧੀਆ ਖਬਰ ਇਸ ਨੂੰ ਆਪਾਂ ਕਹਿ ਸਕਦੇ ਹਾਂ। Punjab ਸਰਕਾਰ ਵੱਲੋਂ ਇਹ ਵੱਡਾ ਜਿਹੜਾ ਕਿ ਉਪਰਾਲਾ ਕੀਤਾ ਜਾ ਰਿਹਾ, ਵੱਡਾ ਕਦਮ ਚੱਕਿਆ ਜਾ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਕਿ ਪ੍ਰਾਈਵੇਟ ਲਗਜ਼ਰੀ ਬੱਸਾਂ ਹਮੇਸ਼ਾ ਵਿਵਾਦਾਂ ਵਿੱਚ ਰਹੀਆਂ ਨੇ। ਮਨਮਰਜ਼ੀ ਦਾ ਜਿਹੜਾ ਕਿ ਇਹਨਾਂ ਦਾ ਕਿਰਾਇਆ ਇਹ ਵਸੂਲਦੇ ਨੇ ਤੇ ਇਹਨਾਂ ਦੇ ਜਿਹੜਾ ਕਿ ਸਮਾਂ ਤੇ ਟਾਈਮ ਵੀ ਕੋਈ ਪੱਕਾ ਨਹੀਂ ਹੈ। ਕਈ ਬੱਸ ਅੱਡੇ ਤੇ ਚੱਲਣ ਦੀ ਬਜਾਏ ਇਹ ਆਪਣੇ ਟਿਕਾਣਿਆਂ ਤੋਂ ਚੱਲਦੇ ਨੇ। ਸੋ ਸਿਆਸੀ ਲੀਡਰਾਂ ਦੀਆਂ ਬੱਸਾਂ ਹੋਣ ਕਰਕੇ ਅਫਸਰ ਵੀ ਇਹਨਾਂ ਬੱਸਾਂ ਨੂੰ ਹੱਥ ਪਾਉਣ ਤੋਂ ਡਰਦੇ ਸੀ, ਜੁਰਤ ਨਹੀਂ ਕਰਦੇ। ਇਸ ਕਰਕੇ ਇਹ ਇੱਕ ਵੱਡੀ ਪ੍ਰੋਬਲਮ ਸੀ Punjab ਟਰਾਂਸਪੋਰਟ ਦੇ ਅੰਦਰ। ਸੋ ਇਸ ਪ੍ਰੋਬਲਮ ਨੂੰ ਹੱਲ ਕਰਨ ਵਾਸਤੇ, ਸੋਲਵ ਕਰਨ ਵਾਸਤੇ Punjab ਸਰਕਾਰ ਨੇ ਹੁਣ ਛੇ ਸੌ ਨਵੀਆਂ ਬੱਸਾਂ ਦੇ ਵਿੱਚ ਪੰਜਾਹ ਜਿਹੜੀਆਂ ਬੱਸਾਂ ਨੇ ਉਹ ਲਗਜ਼ਰੀ ਬੱਸਾਂ ਪਾਉਣ ਦਾ ਮਨ ਬਣਾ ਲਿਆ ਹੈ। ਸੋ ਬਹੁਤ ਜਲਦ Punjab ਦੀ ਸੜਕਾਂ ਦੇ ਉੱਪਰ ਤੁਹਾਨੂੰ ਇਹ ਜਿਹੜੀਆਂ ਬੱਸਾਂ ਉਹ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਜਾਣਗੀਆਂ। ਸੋ Punjab ਦੇ ਵਿੱਚ ਟਰਾਂਸਪੋਰਟ ਵਿਭਾਗ ਨੂੰ ਪੂਰੀ ਤਰ੍ਹਾਂ ਸੁਚਾਰੂ ਕਰਨ ਵਾਸਤੇ, ਨਿਰਪੱਖ ਕਰਨ ਵਾਸਤੇ Punjab ਸਰਕਾਰ ਦਾ ਇਹ ਵੱਡਾ ਉਪਰਾਲਾ। ਇਸ ਤੋਂ ਪਹਿਲਾਂ ਗੱਲ ਕਰੀਏ ਤਾਂ ਪ੍ਰਾਈਵੇਟ ਬੱਸਾਂ ਲੰਘੀ ਸਰਕਾਰ ਦੇ ਵੇਲੇ ਪ੍ਰਾਈਵੇਟ ਬੱਸਾਂ ਦੀ ਮਨਮਰਜ਼ੀ ਨੇ ਲੋਕਾਂ ਦੇ ਨੱਕ ਦੇ ਵਿੱਚ ਵੀ ਦਮ ਕਰ ਰੱਖਿਆ ਸੀ। ਸੋ Punjabi Khabarnama ਦੇ ਵਿੱਚ ਇਹ ਸੀ ਹੁਣ ਤੱਕ ਦੀ ਇੱਕ ਵੱਡੀ ਖਬਰ। ਦੇਸ਼ ਦੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਤੁਸੀਂ ਸਾਡੀ ਵੈਬਸਾਈਟ ਤੇ ਸਾਡਾ YouTube channel AAJ News ਵਾਲਾ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸੋ Parmjeet Singh Bhakna ਨੂੰ ਦੋ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।